ਨਰਸ ਦੇ ਕਤਲ ਮਾਮਲੇ 'ਚ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸਾਬਕਾ ਪੁਲਿਸ ਕਰਮੀ ਰਸ਼ਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। Mohali ਜ਼ਿਲ੍ਹਾ ਅਦਾਲਤ ਨੇ ਉਮਰ ਕੈਦ ਦੇ ਨਾਲ 40,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਸਬੂਤ ਨਸ਼ਟ ਕਰਨ ਦੇ ਲਈ 3 ਸਾਲ ਦੀ ਕਠੋਰ ਕੈਦ ਦੀ ਵੀ ਸਜ਼ਾ ਸੁਣਾਈ ਹੈ। 2022 ਦੇ ਵਿੱਚ ਦਰਅਸਲ ਨਸੀਬ ਕੌਰ ਨਾਮ ਦੀ ਨਰਸ ਦਾ ਕਤਲ ਹੋਇਆ ਸੀ। 13 ਨਵੰਬਰ 2022 ਨੂੰ ਸੋਹਾਣਾ ਪਿੰਡ ਦੇ ਨੇੜੇ ਨਰਸ ਨਸੀਬ ਕੌਰ ਦੀ ਲਾਸ਼ ਮਿਲੀ ਸੀ। ਮਾਮਲੇ ਦੇ ਵਿੱਚ ਮੁਲਜ਼ਮ ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁੱਛਗਿੱਛ ਦੇ ਦੌਰਾਨ ਮੁਲਜ਼ਮ ਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ ਸੀ। ਉਸ ਰਾਤ ਨਸੀਬ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ। ਇਸ ਦੌਰਾਨ ਜਦੋਂ ਉਸਨੇ ਵਿਆਹ ਦਾ ਦਬਾਅ ਬਣਾਇਆ ਤਾਂ ਰਸ਼ਪਾਲ ਨੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਗਲਾ ਘੁੱਟ ਦਿੱਤਾ। ਫਿਰ ਉਸਨੇ ਲਾਸ਼ ਨੂੰ ਐਕਟਿਵਾ ਤੇ ਰੱਖ ਕੇ ਤਲਾਬ ਦੇ ਨੇੜੇ ਸੁੱਟ ਦਿੱਤਾ। ਸੀਸੀਟੀਵੀ ਫੁਟੇਜ ਵੀ ਉਹ ਲਾਸ਼ ਲੈ ਕੇ ਜਾਂਦਾ ਕੈਦ ਹੋਇਆ ਸੀਗਾ। ਸੀਸੀਟੀਵੀ ਫੁਟੇਜ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਸੀ। ਪੁਲਿਸ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਰਸ਼ਪਾਲ ਅਤੇ ਨਸੀਬ ਲਿਵ ਇਨ ਰਿਸ਼ਤੇ ਦੇ ਵਿੱਚ ਰਹਿ ਰਹੇ ਸਨ ਤੇ ਇਸੇ ਕੇਸ ਦੇ ਵਿੱਚ ਕੋਰਟ ਦੇ ਵੱਲੋਂ, ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। Mohali ਦੇ ਵਿੱਚ ਨਰਸ ਦੇ ਕਤਲ ਮਾਮਲੇ ਦੇ ਵਿੱਚ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਸਾਬਕਾ ਪੁਲਿਸ ਕਰਮੀ ਰਸ਼ਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ 40,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਤੇ ਸਬੂਤ ਨਸ਼ਟ ਕਰਨ ਦੇ ਲਈ 3 ਸਾਲ ਦੀ ਕਠੋਰ ਕੈਦ ਦੀ ਵੀ ਸਜ਼ਾ ਸੁਣਾਈ ਹੈ, ਕਿਉਂਕਿ ਮੁਲਜ਼ਮ ਤੇ ਸਬੂਤਾਂ ਨੂੰ ਨਸ਼ਟ ਕਰਨ ਦੇ ਵੀ ਪਹਿਲਾਂ ਇਲਜ਼ਾਮ ਲੱਗੇ ਤੇ ਇਸ ਕੇਸ ਦੇ ਵਿੱਚ 3 ਸਾਲ ਦੀ ਕਠੋਰ ਕੈਦ ਦੀ ਵੀ ਸਜ਼ਾ ਸੁਣਾਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, Mohali ਦੇ ਵਿੱਚ ਜੋ ਨਰਸ ਦੇ ਕਤਲ ਦਾ ਇਹ ਪੂਰਾ ਮਾਮਲਾ ਹੈ ਸਾਲ 2022 ਦਾ, ਇਸ ਕੇਸ ਦੇ ਵਿੱਚ ਸਖਤ ਫੈਸਲਾ ਕੋਰਟ ਦੇ ਵੱਲੋਂ ਸੁਣਾਇਆ ਗਿਆ। ਕੀ ਕੋਈ ਜਾਣਕਾਰੀ, ਪੂਰਾ ਮਾਮਲਾ ਵੀ ਸਮਝਣਾ ਚਾਹਾਂਗੇ।
ਦੇਖੋ ਪਰਮਿੰਦਰ, ਇਹ ਜਿਹੜਾ ਪੂਰਾ ਮਾਮਲਾ ਹੈ ਬੜਾ ਕੰਟਰੋਵਰਸ਼ਲ ਸੀਗਾ ਔਰ ਕਿਉਂਕਿ ਉਸ ਟਾਈਮ ਦਾ ਸਬ ਇੰਸਪੈਕਟਰ ਸੀ ਰਸ਼ਪ੍ਰੀਤ ਸਿੰਘ ਔਰ ਇਹ ਜਿਹੜਾ ਹੁਣ ਸੋਹਾਣਾ ਦੇ ਵਿੱਚ ਇੱਕ ਬਾਡੀ ਮਿਲੀ ਸੀ 24 ਸਾਲ ਦੀ ਨਸੀਬ ਕੌਰ, ਜਿਹੜੀ ਪੰਜਾਬ ਦੀ ਰਹਿਣ ਵਾਲੀ ਸੀ। ਔਰ ਜਦ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਇੱਕ ਸੀਸੀਟੀਵੀ ਪੁਲਿਸ ਦੇ ਹੱਥ ਲੱਗੀ ਕਿ ਜਿੱਥੇ ਸੋਹਾਣਾ ਦੇ ਬਿਲਕੁਲ ਘਰਾਂ ਦੇ ਵਿਚਾਲੇ ਇੱਕ ਬਿਲਕੁਲ ਛੋਟੀ ਜਿਹੀ ਜਗ੍ਹਾ ਤੇ ਉਹਦੀ ਬਾਡੀ ਪਈ ਸੀ। ਜਦ ਸੀਸੀਟੀਵੀ ਫੁਟੇਜ ਦੇਖੀ ਗਈ ਤਾਂ ਇੱਕ ਐਕਟਿਵਾ ਤੇ ਉੱਥੇ ਮੁੰਡਾ ਆਂਦਾ ਹੈ ਔਰ ਐਕਟਿਵਾ ਦੇ ਉਹਦੀ ਬਾਡੀ ਲੈ ਕੇ ਉਸ ਨੂੰ ਉੱਥੇ ਹੀ ਫੈਂਕ ਕੇ ਉੱਥੋਂ ਫਰਾਰ ਹੋ ਜਾਂਦਾ। ਜਦ ਇਹਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਗਈ, ਪਤਾ ਚੱਲਦਾ ਹੈ ਕਿ ਰਸ਼ਪ੍ਰੀਤ ਸਿੰਘ ਜਿਹੜਾ ਪੁਲਿਸ ਕਰਮੀ ਹੈ, ਉਹਦੇ ਨਾਲ ਉਹ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿੰਦੀ ਸੀ ਤੇ ਬਾਰ-ਬਾਰ ਉਹਨੂੰ ਮੈਰਿਜ ਵਾਸਤੇ ਕਹਿ ਰਹੀ ਸੀ। ਲੇਕਿਨ ਉਸ ਰਾਤ ਯਾਨੀ ਕਿ 12 ਨਵੰਬਰ ਦੀ ਰਾਤ ਨੂੰ ਉਹਨਾਂ ਨੇ ਸ਼ਰਾਬ ਪੀਤੀ, ਜਿਹੜਾ ਰਸ਼ਪ੍ਰੀਤ ਹੈ, ਔਰ ਉਸ ਤੋਂ ਬਾਅਦ ਉਹਨੂੰ ਗਲਾ ਘੁੱਟ ਕੇ ਉਹਨੂੰ ਮਾਰ ਕੇ ਉਹਦੀ ਜਿਹੜੀ ਬਾਡੀ ਹੈ ਉਹ ਸੁੱਟ ਕੇ ਉੱਥੋਂ ਫਰਾਰ ਹੋ ਗਿਆ ਸੀਗਾ। ਇਹ ਉਹੀ ਰਸ਼ਪ੍ਰੀਤ ਹੈ ਜਿਸ ਨੂੰ ਪੁਲਿਸ ਮੈਡਲ ਵੀ ਦਿੱਤਾ ਗਿਆ ਸੀਗਾ। ਗੈਂਗਸਟਰਾਂ ਦੇ ਨਾਲ ਜਦ ਮੁੱਠਭੇੜ ਹੋਈ ਸੀ ਤਾਂ ਇਹਦੇ ਪੈਰ 'ਚ ਗੋਲੀ ਵੀ ਵੱਜੀ ਸੀ, ਇਸ ਨੂੰ ਮੈਡਲ ਵੀ ਮਿਲਿਆ ਸੀਗਾ, ਕਿਉਂਕਿ ਇਹ ਪਹਿਲਾਂ ਕਾਂਸਟੇਬਲ ਸੀ, ਹੈੱਡ ਕਾਂਸਟੇਬਲ ਬਣਿਆ ਔਰ ਉਸ ਤੋਂ ਬਾਅਦ ਜਦ ਇਹਦੀ ਪ੍ਰਮੋਸ਼ਨ ਹੋਈ ਤਾਂ ਉਸ ਨੂੰ ਏਐਸਆਈ ਬਣਾਇਆ ਗਿਆ ਸੀਗਾ, ਕਿਉਂਕਿ ਇਹਦੇ ਗੈਂਗਸਟਰਾਂ ਦੇ ਨਾਲ ਮੁੱਠਭੇੜ 'ਚ ਇਹਦੇ ਗੋਲੀ ਵੀ ਲੱਗੀ। ਇਹ ਉਹੀ ਰਸ਼ਪ੍ਰੀਤ ਸੀਗਾ ਔਰ ਹਾਲਾਂਕਿ ਇਹ ਵੀ ਜਿਹੜੀ ਜਾਣਕਾਰੀ ਹੈ ਕਿ ਇਹ ਉਹੀ ਰਸ਼ਪ੍ਰੀਤ ਹੈ ਜੋ ਕਿ ਟੌਪਰ ਪੰਜਾਬ ਦੇ ਵਿੱਚ ਇਹਨੇ ਟੌਪ ਕੀਤਾ ਸੀਗਾ ਜਦ ਇਹਨੂੰ ਨੌਕਰੀ ਮਿਲੀ ਸੀ। ਹਾਲਾਂਕਿ ਹੁਣ ਜਦ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਪੁਲਿਸ ਵੱਲੋਂ ਕੰਮ ਕੀਤਾ ਗਿਆ ਔਰ ਇਹਦੇ ਵਿੱਚ ਇੱਕ ਅਹਿਮ ਗੱਲ ਹੋਰ ਹੈ।
ਕਿ ਜਿਹੜੇ ਵੀ ਗਵਾਹ ਹੈ ਉਹ ਇਹਦੇ ਵਿੱਚ ਜਦ ਟ੍ਰਾਇਲ ਚੱਲਿਆ, ਜਦ ਇਨਵੈਸਟੀਗੇਸ਼ਨ ਚੱਲੀ, ਤਾਂ ਕਈ ਗਵਾਹ ਵੀ ਇਹਦੇ ਵਿੱਚ ਮੁੱਕਰ ਗਏ ਸੀਗੇ। ਜਿਹੜੀ ਅਫਸਰਾਂ ਵੱਲੋਂ ਜਾਣਕਾਰੀ ਦਿੱਤੀ ਗਈ, ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਇਨਵੈਸਟੀਗੇਸ਼ਨ ਚ ਆਈ, ਕਈ ਗਵਾਹ ਵੀ ਇਹਦੇ ਵਿੱਚ ਮੁੱਕਰੇ, ਲੇਕਿਨ ਲਗਾਤਾਰ ਪੁਲਿਸ ਇਹਦੇ ਵਿੱਚ ਕੰਮ ਕਰਦੀ ਰਹੀ ਕਿਉਂਕਿ ਕਈ ਐਵੀਡੈਂਸ ਪੁਲਿਸ ਕੋਲ ਸੀਗੇ ਤੇ ਹੁਣ ਜਾ ਕੇ ਇਸ ਨੂੰ ਉਮਰ ਕੈਦ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਨਾਲ ਦੇ ਨਾਲ 40,000 ਜੁਰਮਾਨਾ ਹੈ ਉਹ ਦਿੱਤਾ ਗਿਆ। ਦੇਖੋ, ਬਹੁਤ ਸਾਰੀ ਚੀਜ਼ਾਂ ਹੁੰਦੀਆਂ ਕਿਉਂਕਿ ਪੁਲਿਸ ਆਪਣੀ ਪਾਵਰ ਦਾ, ਕਈ ਵਾਰ ਜਿਹੜੇ ਪੁਲਿਸ ਆਫੀਸਰ ਹੁੰਦੇ ਆ, ਪੁਲਿਸ ਮੁਲਾਜ਼ਮ ਹੁੰਦੇ ਆ, ਆਪਣੀ ਪਾਵਰ ਦਾ ਮਿਸਯੂਜ਼ ਵੀ ਕਰਦੇ ਆ। ਇਸ ਨੂੰ ਲੈ ਕੇ ਇਹਦੇ ਤੇ ਵੀ ਕਈ ਇਸ ਤਰ੍ਹਾਂ ਦੇ ਇਲਜ਼ਾਮ ਉਸ ਵੇਲੇ ਲੱਗੇ ਸੀਗੇ। ਇੱਕ ਪ੍ਰਾਪਰਟੀ ਡੀਲਰ ਤੇ ਜਬਰਨ ਪੈਸੇ ਵਸੂਲੀ ਦੇ ਵੀ ਉਸ ਟਾਈਮ ਦੇ ਜਿਹੜੇ ਹੈਗੇ ਇਲਜ਼ਾਮ ਲੱਗੇ ਸੀ ਔਰ ਕਾਫੀ ਕੰਟਰੋਵਰਸੀ 'ਚ ਇਹ ਜਿਹੜਾ ਪੁਲਿਸ ਕਰਮੀ ਹੈ ਇਹ ਰਹਿੰਦਾ ਸੀਗਾ। ਲੇਕਿਨ ਹੁਣ ਜਾ ਕੇ ਜਦ ਇਹ ਪੂਰਾ ਮਰਡਰ ਹੋਇਆ ਸੀਗਾ, ਇਹਦੀ ਅਰੈਸਟ ਹੋਈ ਸੀ ਔਰ ਉਸ ਤੋਂ ਬਾਅਦ ਜਦ ਪੂਰਾ ਟ੍ਰਾਇਲ ਚੱਲਿਆ, ਹੁਣ ਉਮਰ ਕੈਦ ਹੋ ਚੁੱਕੀ ਹੈ। ਤੇ ਹੁਣ ਪੁਲਿਸ ਦਾ ਜ਼ਰੂਰ ਕਹਿਣਾ ਹੈ ਕਿ ਲਗਾਤਾਰ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਔਰ ਇਹਦੇ ਵਿੱਚ deputy superintendent of police Harsimran Singh Bal ਵੱਲੋਂ ਇਹਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਗਈ ਸੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੋਈ, ਬਹੁਤ ਸਾਰੀ ਇਨਵੈਸਟੀਗੇਸ਼ਨ ਹੋਈ, ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਜਿਹੜੇ ਗਵਾਹ ਨੇ ਉਹ ਵੀ ਮੁੱਕਰ ਗਏ, ਲੇਕਿਨ ਲਗਾਤਾਰ ਅਸੀਂ ਜਿਹੜੇ ਸਬੂਤ ਨੇ ਜਾਂ ਐਵੀਡੈਂਸ ਨੇ ਉਹਦੇ ਆਧਾਰ ਤੇ ਅਸੀਂ ਕੰਮ ਕੀਤਾ ਤੇ ਹੁਣ ਜਾ ਕੇ ਜਿਹੜਾ ਹੈਗਾ ਦੋ ਕਦੂਆ ਉਹ ਪਰ।
ਜੀ ਆ ਮਨੋਜ, ਇਹ ਪੂਰੇ ਕੇਸ ਦੇ ਵਿੱਚ ਇਹ ਇੱਕ ਹੀ ਇਸੇ ਹੀ ਮੁਲਜ਼ਮ ਨੂੰ ਨਾਮਜ਼ਦ ਕੀਤਾ ਗਿਆ ਸੀ?
ਹਾਂ ਬਿਲਕੁਲ, ਕਿਉਂਕਿ ਦੇਖੋ ਐਵੀਡੈਂਸ ਜਿਹੜੇ ਹੈਗੇ ਉਹ ਮਿਲੇ ਸੀਗੇ, ਇਹਦੀ ਜਿਹੜੀ ਸੀਸੀਟੀਵੀ ਫੁਟੇਜ, ਇਹਦੀ ਕਾਲ ਡਿਟੇਲ, ਇਹਦੀ ਚੈਟਿੰਗ, ਸਾਰੀ ਚੀਜ਼ਾਂ ਜਿਹੜੀ ਹੈਗੀ ਉਹ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਔਰ ਇਹਦਾ ਇਕੱਲੇ ਦਾ ਹੀ ਨਾਂ ਜਿਹੜਾ ਸਾਹਮਣੇ ਆਇਆ ਸੀਗਾ, ਜੋ ਕਿ ਨਸੀਬ ਕੌਰ ਦੇ ਨਾਲ ਕਾਫੀ ਸਮੇਂ ਤੋਂ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿੰਦਾ ਸੀਗਾ ਔਰ ਸੋਹਾਣਾ 'ਚ 6 ਮਹੀਨੇ ਤੋਂ ਹੀ ਆ ਕੇ ਇਹਦੇ ਨਾਲ ਰਹਿੰਦੀ ਸੀ ਔਰ ਲਗਾਤਾਰ ਇਹਨੂੰ ਕਹਿ ਰਹੀ ਸੀ ਕਿ ਮੇਰੇ ਨਾਲ ਵਿਆਹ ਕਰਾ, ਲੇਕਿਨ ਉਹ ਆਪਸ 'ਚ ਇਹਨਾਂ ਦੀ ਤਨਾਤਨੀ ਹੋਈ, ਆਪਸ 'ਚ ਇਹਨਾਂ ਦੀ ਗੱਲਬਾਤ ਹੋਈ ਔਰ ਉਸ ਤੋਂ ਬਾਅਦ ਇਹਨੇ ਉਸ ਨੂੰ ਮਾਰਨ ਦਾ ਪਲਾਨ ਬਣਾਇਆ। ਮਾਰਨ ਤੋਂ ਬਾਅਦ ਇਸ ਨੂੰ ਸਿੱਧਾ ਉੱਥੋਂ ਮਾਰ ਕੇ ਇਹਦੀ ਜਿਹੜੀ ਬਾਡੀ ਹੈ ਉਹਨੂੰ ਸੁੱਟ ਕੇ ਉੱਥੋਂ ਫਰਾਰ ਹੋ ਗਿਆ ਸੀ। ਜੀ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Mohali ਦੇ ਵਿੱਚ ਨਰਸ ਦੇ ਕਤਲ ਮਾਮਲੇ 'ਚ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸਾਬਕਾ ਪੁਲਿਸ ਕਰਮੀ ਰਸ਼ਪ੍ਰੀਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਉੱਥੇ ਹੀ ਨਾਲ 40,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ।